ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਪਿੰਡ Pahuwind ਵਿਖੇ ਉਸ ਵਕਤ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਇੱਕ ਵਿਅਕਤੀ ਵੱਲੋਂ ਪ੍ਰਾਪਰਟੀ ਡੀਲਰ ਵੱਲੋਂ ਠੱਗੀ ਮਾਰਨ ਤੋਂ ਦੁਖੀ ਹੋਣ ਦੇ ਚੱਲਦੇ ਪਹਿਲਾਂ ਆਪਣੇ ਜਿਗਰੀ ਯਾਰ ਨੂੰ ਗੋਲੀ ਮਾਰੀ ਤੇ ਫਿਰ ਆਪਣੇ ਆਪ ਨੂੰ ਗੋਲੀ ਮਾਰ ਕੇ ਕੀਤੀ ਜੀਵਨ ਲੀਲਾ ਸਮਾਪਤ। ਇਸ ਮੌਕੇ ਤੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ ਅਤੇ ਦੇਖੋ ਮੌਕੇ ਦੀਆਂ ਤਸਵੀਰਾਂ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦੀ ਪਹਿਚਾਣ ਮਨਦੀਪ ਸਿੰਘ ਵਾਸੀ ਰਾਜੋਕੇ ਵਜੋਂ ਹੋਈ ਹੈ।
ਕੀ ਨਾਂ ਅੰਕਲ ਜੀ?
ਜਗਰਾਜ ਸਿੰਘ।
ਕਿਹੜਾ ਪਿੰਡ ਹੈ?
ਉਹ ਬੰਦੇ।
ਇੱਕ ਇੱਥੇ ਕਤਲ ਹੋਇਆ ਪੌਂਡ ਬੈਠਣ ਦੇ ਉੱਤੇ, ਕੀ ਮਸਲਾ ਸੀਗਾ ਉਹ ਸਾਰਾ?
ਮਸਲਾ ਮੈਂ ਆਪ ਜੀ ਇਸ ਪਿੰਡੋਂ ਮੈਨੂੰ ਆਏ ਤੋਂ ਪਤਾ ਲੱਗਾ ਵੀ ਇੱਥੇ ਕੋਈ ਮੁੰਡਾ ਹੈ ਮਨਦੀਪ ਰਾਜੋ ਦਾ, ਉਹ ਆਇਆ ਸੀ ਇੱਥੇ ਤੇ ਉਹ ਇੱਥੇ ਕੋਈ ਯਾਰ ਬੇਲੀ ਸੀ ਇਹ ਛਿੰਦਾ ਤੇ ਤੇ ਗੋ- ਗੋਲੀ ਚੱਲੀ ਹੈ ਤੇ ਗੋਲੀ ਚੱਲੀ ਤੋਂ ਪਤਾ ਲੱਗਿਆ ਜੀ ਉਹਨੇ ਗੋਲੀ ਮਾਰ ਲਈ ਆਪਣੇ ਆਪ ਨੂੰ। ਪਹਿਲੋਂ ਛਿੰਦੇ ਨੇ ਮਾਰਤੀ ਹੈ, ਮੁੜ ਕੇ ਉਹਨੇ ਆਪਣੇ ਆਪ ਨੂੰ ਮਾਰ ਲਈ।
ਕਾਰਨ ਪਤਾ ਲੱਗਾ ਵੀ ਗੋਲੀ ਮਨਦੀਪ ਨੇ ਸ਼ਿੰਦੇ ਨੂੰ ਕਿਉਂ ਮਾਰੀ?
ਨਹੀਂ ਜੀ, ਉਹ ਕਰਨ ਦਾ ਨਹੀਂ ਉਹ ਪਤਾ।
ਤੇ ਫਿਲਹਾਲ ਜਿਹੜਾ ਹੁਣ ਜਿਹੜੀ ਡੈੱਡ ਬੋਡੀ ਉਹ ਪੁਲਿਸ ਲੈ ਗਈ ਹੈ।
ਉਹ ਪੁਲਿਸ ਲੈ ਗਈ ਰਾਤੀ ਗਿਆਰਾਂ ਕੁ ਵਜੇ।
ਤੇ ਜਿਹੜਾ ਦੂਸਰਾ ਬੰਦਾ ਹੈ ਉਹ ਕਿਸ ਤਰ੍ਹਾਂ?
ਉਹ ਸੀਰੀਅਸ, ਉਹਨੂੰ ਅੰਮ੍ਰਿਤਸਰ ਰੈਫਰ ਕਰਤਾ ਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ ਕੱਲ?
ਇਹ ਸਾਢੇ ਸੱਤ ਵਜੇ।
ਕੀ ਨਾ ਭਾਜੀ?
ਮੇਰਾ ਨਾਮ ਗੁਰਪਿੰਦਰ ਹੈ।
ਕਿਹੜਾ ਪਿੰਡ ਹੈ?
ਪਿੰਡ Pahuwind ਦਾ।
ਇੱਥੇ ਇੱਕ Pahuwind ਦੇ ਵਿੱਚ ਕਤਲ ਹੋਇਆ ਹੈ ਤੇ ਇੱਕ ਬੰਦਾ ਜਿਹੜਾ ਆ ਉਹਨੂੰ ਗੋਲੀ ਮਾਰ ਕੇ ਪਹਿਲਾਂ ਤੇ ਮੁੜ ਕੇ ਆਪਣੇ ਆਪ ਨੂੰ ਮਾਰੀ, ਕੀ ਮਾਮਲਾ ਕੀ ਹੈ ਉਹ ਸਾਰਾ?
ਮਾਮਲਾ ਤੇ ਸ਼ਿੰਦੇ ਦਾ ਕੋਈ ਯਾਰ ਦੋਸਤ ਸੀ ਕੋਈ, ਕਿਤੇ ਕੋਈ ਝਗੜਾ ਆਇਆ ਇਹਦੇ ਸ਼ਿੰਦੇ ਨੂੰ ਫੋਨ, ਉਹ ਜਿਹੜਾ ਮਰਨ ਵਾਲਾ ਵਿਅਕਤੀ ਆ ਉਹਦੇ ਬੇਟੇ ਦਾ ਫੋਨ ਆਇਆ ਸੀ ਕਿ ਚਾਚੂ ਇਹਨੂੰ ਲੈ ਕੇ ਆਓ। ਉਹ ਇੱਥੇ ਲੈ ਕੇ ਆਇਆ ਤੇ ਮੁੜ ਕੇ ਸ਼ਿੰਦੇ ਦੇ ਉਹਨੇ ਗੋਲੀ ਮਾਰਤੀ। ਸ਼ਿੰਦਾ ਅਜੇ ਸੀਰੀਅਸ ਆ, ਉਹਨੂੰ ਹਸਪੀਟਲ ਲੈ ਗਏ ਰਾਤ, ਮੁੜ ਕੇ ਆਪਣੇ ਆਪ ਦੇ ਉਹਨੇ ਗੋਲੀ ਮਾਰ ਲਈ। ਬਾਕੀ ਪੁਲਿਸ ਜਾਂਚ ਕਰ ਰਹੀ ਹੈ।
ਜਿਹੜਾ ਮਾਰਨ ਵਾਲਾ ਵਿਅਕਤੀ ਉਹਦਾ ਨਾਂ ਕੀ ਹੈ?
ਉਹਦਾ ਨਾਮ ਮਨਦੀਪ ਸਿੰਘ ਦੱਸਦੇ ਆ।
ਕਿਹੜਾ ਪਿੰਡ ਹੈ?
ਰਾਜੋ ਕੇ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਕੱਲ?
ਸਾਢੇ ਕੁ ਸੱਤ ਵਜੇ ਦੀ ਹੈ।
ਜਿਹੜੇ ਸਰ ਰਾਤੀ ਇੱਕ Pahuwind ਵਿਖੇ ਇੱਕ ਵਿਅਕਤੀ ਨੂੰ ਗੋਲੀ ਲੱਗੀ ਹੈ ਤੇ ਦੂਸਰੇ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ, ਕੀ ਸਾਰਾ ਸਰ ਮਸਲਾ ਜੀ?
ਇਹਦੇ 'ਚ ਜੀ Pahuwind ਪਿੰਡ ਇਹ ਆਇਆ ਸੀ ਇੱਥੇ, ਇਹਨੇ ਪੈਸੇ, ਰਾਜੋਕੇ ਦਾ ਰਹਿਣ ਵਾਲਾ ਮਨਦੀਪ ਮੰਨਾ ਜਿਹੜਾ ਮਰਨ ਵਾਲਾ ਵਾ, ਤੇ ਇਹ ਇਹਨੇ ਪੈਸੇ ਲੈਣੇ ਸੀ ਇੱਥੇ ਪਰਮਜੀਤ ਸਿੰਘ ਤੇ ਪ੍ਰਭਜੀਤ ਸਿੰਘ ਭਿੱਖੀਵਿੰਡ ਦੇ ਰਹਿਣ ਵਾਲੇ ਆ। ਇਹਨਾਂ ਨਾਲ ਇਕੱਠਾ ਕਾਰੋਬਾਰ ਕਰਦਾ ਸੀ ਪਹਿਲਾਂ ਪ੍ਰਾਪਰਟੀ ਦਾ, ਤੇ ਇਹਨਾਂ ਠੱਗੀ ਵੱਜ ਗਈ, ਉਹਨਾਂ ਨੇ ਕਿਤੇ ਠੱਗੀ ਮਾਰੀ ਆ। ਪੰਜਾਹ ਲੱਖ ਰੁਪਈਆ ਇਹਨਾਂ ਨੇ ਦੱਸਿਆ ਕਿ ਠੱਗੀ ਮੇਰੇ ਨਾਲ ਕਰੀਬ ਮਾਰੀ ਆ। ਇਹ ਕੱਲ੍ਹ ਕਿਤੇ ਉਹਨਾਂ ਨਾਲ ਹਿਸਾਬ ਕਿਤਾਬ ਜਾਂ ਕੋਈ ਪੈਸੇ ਲੈਣ ਆਇਆ ਵਾ, ਉੱਥੋਂ ਲੈਣ ਤੋਂ ਬਾਅਦ ਇਹ Pahuwind ਇਹਦਾ ਦੋਸਤ ਆ ਸੁਰਿੰਦਰ, ਉਹਦੇ ਘਰੇ ਬਹਿ ਗਿਆ। ਘਰੇ ਬਹਿ ਕੇ ਉੱਥੇ ਇਹਨੇ ਕਿਤੇ ਗੋਲੀ ਮਤਲਬ ਪਿਸਟਲ ਕੱਢਿਆ ਆਪਣਾ। ਪਿਸਟਲ ਕੱਢਣ ਤੋਂ ਬਾਅਦ ਇੱਕ ਗੋਲੀ ਉਹਦੇ ਵੱਜੀ ਆ ਮੁੰਡੇ ਦੇ, ਜਿਹੜਾ ਅ, ਸੁਰਿੰਦਰ ਆ Pahuwind ਵਾਲਾ, ਉਹ ਵੀ ਦਾਖਲ ਆ, ਉਹ ਵੀ ਸੀਰੀਅਸ ਆ, ਉਹ ਅਮਨਦੀਪ ਹਸਪਤਾਲ ਦਾਖਲ ਆ। ਤੇ ਜਿਹੜਾ ਦੂਜਾ ਬੰਦਾ ਵਾ ਇਹ ਇਹਨੇ ਫਿਰ ਉਸ ਤੋਂ ਬਾਅਦ ਆਪਣੇ ਗੋਲੀ ਮਾਰ ਲਈ ਆ। ਤੇ ਮੌਕੇ 'ਤੇ ਪਹੁੰਚ ਕੇ ਸਾਰਾ ਤਫਤੀਸ਼ ਕੀਤੀ ਆ ਤੇ ਉਹਨਾਂ ਦਾ ਬਿਆਨ ਲਿਖ ਕੇ ਜੀ ਘਰ ਵਾਲੀ ਮਰਨ ਵਾਲੀ ਦੀ ਆ ਜੋ ਅਸੀਂ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਇਹਦੇ ਵਿੱਚ ਕਿੰਨੇ ਕੁ ਜਾਣੇ ਇਨਵੋਲਵ ਨੇ ਜਿਹੜੇ?
ਇਹਦੇ ਇੱਕ ਹੁਣ ਸੁਸਾਈਡ ਨੋਟ ਵੀ ਸਾਹਮਣੇ ਆਇਆ ਵਾ, ਪੰਜ ਜਣਿਆਂ ਖਿਲਾਫ ਇਹਨੇ ਸੁਸਾਈਡ ਨੋਟ ਲਿਖਿਆ ਵਾ ਤੇ ਪਰਮਜੀਤ ਆ, ਪ੍ਰਭਜੀਤ ਆ ਤੇ ਉਹਨਾਂ ਦੇ ਬੇਟੇ ਆ ਤਿੰਨ ਦੋਵਾਂ ਦੇ, ਦੋਵੇਂ ਭਰਾ ਵਾ ਪਰਮਜੀਤ ਤੇ ਪ੍ਰਭਜੀਤ।
ਪਰਚਾ ਦਰਜ ਹੋ ਗਿਆ?
ਪਰਚਾ ਦਰਜ ਹੋ ਗਿਆ ਜੀ।
ਇਹਦੀ ਅਰੈਸਟ ਵੀ ਪਈ ਕੋਈ?
ਨਹੀਂ, ਅਰੈਸਟ ਨਹੀਂ ਪਈ ਅਜੇ। ਅਜੇ ਅਸੀਂ ਮਤਲਬ ਸ਼ੁਰੂ ਕਰਨ ਲੱਗੇ ਤਫਤੀਸ਼ ਸਾਰੀ ਤੱਥਾਂ ਦੇ ਆਧਾਰ ਤੇ ਕਰਕੇ ਤੇ ਜਿਹੜੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ।